ਆਏ। ਇਹਨਾਂ ਕੀਤਾ ਇਸ਼ਨਾਨ। ਇਸ਼ਨਾਨ ਕਰਕੇ ਇੱਕ ਸੱਜਣ ਨੇ ਦੂਸਰੇ ਸੱਜਣ ਦੀ ਪੱਗ ਆਪਣੇ ਸਿਰ ਉੱਤੇ ਬੰਨ੍ਹ ਲਈ ਤੇ ਦੂਸਰੇ ਸੱਜਣ ਨੇ ਦੂਸਰੇ ਦੀ ਦਸਤਾਰ ਆਪਣੇ ਸੀਸ ਉੱਤੇ ਸਜਾ ਲਈ। ਇਹਨਾਂ ਦੋ ਯੋਧਿਆਂ ਦਾ ਨਾਂ ਇਤਿਹਾਸ ਵਿੱਚ ਆਉਂਦਾ ਹੈ, ਭਾਈ ਮਹਿਤਾਬ ਸਿੰਘ ਭੰਗੂ ਮੀਰਾ ਕੋਟੀਆ ਤੇ ਭਾਈ ਨੱਥਾ ਖਹਿਰਾ। ਭਾਈ ਮਹਿਤਾਬ ਸਿੰਘ ਭੰਗੂ ਮੀਰਾ ਕੋਟੀਆ ਨੇ ਆਖਿਆ, ਵੀਰ ਨੱਥੇ ਖਹਿਰਿਆ, ਪੱਗ ਤੇ ਤੂੰ ਮੇਰੀ ਸੀਸ ਉੱਤੇ ਸਜਾ ਲਈ ਏ, ਆਪਾਂ ਅੱਗੇ ਹੀ ਭਰਾ ਆ। ਸਾਨੂੰ ਲੋਕ ਕਹਿੰਦੇ ਨੇ ਤੁਹਾਡੀਆਂ ਮਾਵਾਂ ਦੋ ਨੇ, ਪਰ ਲੱਗਦੇ ਇਉਂ ਜੇ ਜਿਵੇਂ ਇੱਕੇ ਮਾਂ ਦੀ ਕੁੱਖ ਵਿੱਚੋਂ ਪੈਦਾ ਹੋਏ ਹੋ। ਵੀਰ ਨੱਥਿਆ, ਪੱਗ ਤੇ ਤੂੰ ਮੇਰੀ ਬੰਨ੍ਹ ਲਈ ਏ, ਅੱਜ ਤੋਂ ਬਾਅਦ ਆਪਾਂ ਪੱਗ ਵੱਟ ਭਰਾ ਬਣ ਗਏ। ਵੇਖੀ ਕਿਤੇ ਇਸ ਸਜਾਈ ਹੋਈ ਪੱਗ ਨੂੰ ਦਾਗ ਨਾ ਲੱਗੇ, ਇਹਦੀ ਲਾਜ ਰੱਖ ਲਈ। ਅੱਗੋਂ ਭਾਈ ਨੱਥੇ ਖਹਿਰੇ ਨੇ ਆਖਿਆ, ਮਹਿਤਾਬ ਸਿਆਂ, ਜੇ ਤੂੰ ਮੈਨੂੰ ਆਪਣਾ ਵੀਰ ਮੰਨਦਾ ਏ, ਮੈਂ ਵੀ ਤੈਨੂੰ ਆਪਣਾ ਵੀਰ ਮੰਨਦਾ ਏ, ਜਾਨ ਤੋਂ ਵੱਧ, ਆਪਣੀ ਜਿੰਦ ਤੋਂ ਵੱਧ ਤੈਨੂੰ ਆਪਣਾ ਮੰਨਦਾ ਏ। ਗੁਰੂ ਕਿਰਪਾ ਕਰੇ ਇਸ ਪੱਗ ਦੀ ਜਿਹੜੀ ਸੱਜਣਤਾਈ ਏ, ਪੱਗ ਵਟ ਆਪਾਂ ਭਰਾ ਬਣੇ ਆ, ਇਹ ਤੋੜ ਨਿਭ ਜਾਵੇਗੀ।